ਸਾਥੀਓ, ਤੁਸੀਂ ਇੱਕ ਕਹਾਵਤ ਸੁਣੀ ਹੋਣੀ, ਦੀਵੇ ਤਲੇ ਹਨੇਰਾ। ਅੱਜ ਆਪਾਂ ਉਹ ਕਹਾਵਤ ਦਾ ਮਤਲਬ ਦੱਸਦੇ ਹਾਂ ਤੁਹਾਨੂੰ। ਇਹ ਹੈਗੀ ਆ ਨਗਰ ਕੌਂਸਲ ਜ਼ੀਰਕਪੁਰ ਦੀ ਰੋਡ, ਜਿਨ੍ਹਾਂ ਜੋ ਕਿ ਜਿਨ੍ਹਾਂ ਦੇ ਉੱਪਰ ਦਾਰੋਮਦਾਰ ਆ ਸਾਰੇ ਜ਼ੀਰਕਪੁਰ ਦੀ ਜਿਹੜੀ ਡਿਵੈਲਪਮੈਂਟ ਹੈ, ਜਿਹੜੀ ਸੜਕਾਂ ਆ ਉਹ ਦੇਖਣ ਦਾ। ਬਸ ਪਰ ਤੁਸੀਂ ਇਹਨਾਂ ਦੀ ਆਪਣੀ ਸੜਕ ਦਾ ਹਾਲ ਦੇਖੋ ਕੀ ਹਾਲ ਹੈ। ਇਹ ਪਤਾ ਨਹੀਂ ਕਿਸੇ ਨੇ ਇੱਥੇ ਸੀਮਿੰਟ ਵਾਲੀ ਮਾੜੀ ਮੋਟਾ ਪਵਾ ਤਿਆ ਹੋਣਾ ਗਟਕਾ, ਅਤੇ ਲੋਕਾਂ ਨੇ ਉਹਦੇ ਉੱਪਰ ਗੱਡੀਆਂ ਚਲਾ ਚਲਾ ਕੇ ਉਹਦਾ ਵੀ ਨਾਸ ਮਾਰਤਿਆ। ਚਲੋ ਉਹਨਾਂ ਦਾ ਵੀ ਕੀ ਕਸੂਰ ਆ, ਕਿਉਂਕਿ ਕੰਮ ਜਿਹੜੇ ਸਾਰੇ ਨਗਰ ਕੌਂਸਲ 'ਚ ਹੁੰਦੇ ਆ, ਪਰ ਜਿਹੜੇ ਆਪਣੀ ਸੜਕ ਨਹੀਂ ਠੀਕ ਕਰਵਾ ਸਕਦੇ ਉਹ ਤੁਹਾਡੀ ਕਿਆ ਸੜਕ ਠੀਕ ਕਰਵਾਉਣਗੇ, ਕਿਆ ਡਿਵੈਲਪਮੈਂਟ ਕਰਨਗੇ। ਤੁਸੀਂ ਸੜਕ ਦਾ ਹਾਲ ਦੇਖੋ, ਕਿੰਨਾ ਬੁਰਾ ਹਾਲ ਹੈ ਇਸ ਸੜਕ ਦਾ। ਟੂ ਵੀਲਰ ਵਾਲਿਆਂ ਨੂੰ ਤਾਂ ਬੜਾ ਮੁਸ਼ਕਿਲ ਆ ਨਿਕਲਣਾ, ਆਹ ਦੇਖੋ। ਅਤੇ ਇਸ ਕਰਕੇ ਨਗਰ ਕੌਂਸਲ ਵਾਲਿਆਂ ਨੂੰ ਨਹੀਂ ਮਾੜਾ ਕਹਿਣਾ ਜੀ, ਉਹ ਤਾਂ ਵਿਚਾਰੇ ਜਿਹੜੇ ਆਪਣਾ ਘਰ ਨਹੀਂ ਠੀਕ ਕਰ ਸਕਦੇ, ਉਹ ਤੁਹਾਡੀ ਸੜਕਾਂ ਤਾਂ ਕੀ ਠੀਕ ਕਰਨਗੇ, ਹੈ ਨਾ। ਅਤੇ ਆਹ ਦੇਖੋ ਹਾਲ ਸੜਕਾਂ ਦਾ। ਇਸੇ ਦਾ ਅਰਥ ਹੁੰਦਾ ਦੀਵੇ ਤਲੇ ਹਨੇਰਾ, ਵੀ ਦੀਵਾ ਜਿਹੜਾ ਆਪਣੇ ਆਪ ਨੂੰ ਚਾਨਣਾ ਨਹੀਂ ਦੇ ਸਕਦਾ, ਤੁਹਾਨੂੰ ਕਿਆ ਦਊਗਾ। ਬਹੁਤ ਬੁਰਾ ਹਾਲ ਹੈ ਸੜਕ ਦਾ। ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਬੇਨਤੀ ਆ ਕਿ ਮਹਾਰਾਜ ਇਹ ਆਪਣੀ ਸੜਕ ਤਾਂ ਠੀਕ ਕਰ ਲਓ। ਲੋਕਾਂ ਦਾ ਤਾਂ ਚੱਲ ਰੱਬ ਹੀ ਰਾਖਾ, ਪਤਾ ਨਹੀਂ ਕਦੋਂ ਇਹ ਸੜਕਾਂ ਜਿਹੜੀ ਜ਼ੀਰਕਪੁਰ ਦੀਆਂ ਠੀਕ ਹੋਣਗੀਆਂ ਅਤੇ ਲੋਕ ਹੈ ਜਿਹੜੇ ਇਹਨਾਂ 'ਤੇ ਚੱਲ ਫਿਰ ਸਕਣਗੇ। ਸਾਰੇ ਜ਼ੀਰਕਪੁਰ ਦਾ ਇਹੀ ਹਾਲ ਆ, ਇਕੱਲਾ ਇਹ ਨਗਰ ਕੌਂਸਲ ਦੀ ਰੋਡ ਦਾ ਨਹੀਂ। ਪਰ ਮੇਰੇ ਦਿਖਾਉਣ ਦਾ ਮਕਸਦ ਆ ਵੀ ਲੋਕ ਨਗਰ ਕੌਂਸਲ ਵਾਲਿਆਂ ਨੂੰ ਬੁਰਾ ਭਲਾ ਕਹਿੰਦੇ, ਭਾਈ ਉਹਨਾਂ ਨੂੰ ਨਾ ਕਹੋ। ਆਹ ਦੇਖ ਲਓ ਹਾਲ, ਜਿਹੜੇ ਵਿਚਾਰੇ ਆਪਣੀ ਸੜਕਾਂ ਨਹੀਂ ਠੀਕ ਕਰਾ ਸਕਦੇ, ਤੁਹਾਡੀ ਤਾਂ ਕਿਆ ਕਰਾਉਂਗੇ ਠੀਕ ਇਹ। ਸ਼ੁਕਰੀਆ ਜੀ।